ਭਰਤ ਭੂਸ਼ਣ ਆਸ਼ੂ ਦੇ 5 ਦਿਨ ਦੇ ਰਿਮਾਂਡ ਤੋਂ ਬਾਅਦ ਫਿਰ ਈਡੀ ਵੱਲੋਂ ਅੱਜ ਜਲੰਧਰ ਕੋਰਟ ਦੇ ਵਿੱਚ ਉਸ ਨੂੰ ਲੈ ਕੇ ਆਏ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਕੋਰਟ ਦੇ ਵਿੱਚ ਹੁਣ ਭਰਤ ਭੂਸ਼ਣ ਆਸ਼ੂ ਅੰਦਰ ਜਾ ਚੁੱਕੇ ਨੇ। ਈਡੀ ਵੱਲੋਂ ਇਸ ਵਾਰ ਫਿਰ ਦੁਬਾਰਾ ਤੋਂ ਕਿਹੜਾ ਰਿਮਾਂਡ ਮੰਗ ਸਕਦੇ ਨੇ, ਜਿਸ ਦੀਆਂ ਤਸਵੀਰਾਂ, ਜਿਸ ਦੇ ਪਿਛਲੇ ਦੌਰਾਨ ਲੰਬੇ ਸਮੇਂ ਦੀ ਕਿਹੜੀ ਹੈ ਬਹਿਸ ਹੁੰਦੀ ਹੈ। ਬਹਿਸ ਹੋਣ ਤੋਂ ਬਾਅਦ ਕਿਹੜਾ ਆਸ਼ੂ ਈਡੀ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਹੈ ਤੇ ਉਹਨਾਂ ਨੂੰ 5 ਦਿਨ ਦਾ ਰਿਮਾਂਡ ਮਿਲਦਾ ਹੈ, ਜਿਸ ਦੇ ਕਾਰਨ 5 ਦਿਨ ਦੇ ਰਿਮਾਂਡ ਤੋਂ ਬਾਅਦ ਕੀ ਖੁਲਾਸੇ ਹੋਏ ਨੇ, ਇਸ ਬਾਰੇ ਅੰਦਰ ਹੀ ਜੋ ਐਡਵੋਕੇਟ ਹੈ ਜੱਜ ਸਾਹਿਬ ਦੇ ਸਾਹਮਣੇ ਜੋ ਦੱਸਣਗੇ। ਤੇ ਹੋਰ ਈਡੀ ਵੱਲੋਂ ਕਿਹੜੀ ਉਮੀਦ ਹੈ, ਦੱਸਿਆ ਜਾ ਰਿਹਾ ਉਸ ਕੋਲੋਂ 5 ਦਿਨ ਦਾ ਰਿਮਾਂਡ ਕਿਹੜਾ ਹੋਰ ਜੋ ਹੈ ਰਿਮਾਂਡ ਮੰਗ ਸਕਦੇ ਨੇ, ਜਿਸ ਦੇ 5 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਪੇਸ਼ ਕਰਨ ਤੋਂ ਬਾਅਦ ਕੀ ਇਸ ਦੇ ਬਾਰੇ ਆਸ਼ੂ ਦੇ ਜੋ ਐਡਵੋਕੇਟ ਆ ਜਾਂ ਈਡੀ ਦੇ ਸਰਕਾਰੀ ਜੋ ਐਡਵੋਕੇਟ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਖੁਲਾਸੇ ਕਿਹੜੇ ਆ 5 ਦਿਨਾਂ ਦੇ ਵਿੱਚ ਇਹ ਹੋਏ ਨੇ। ਜੋ ਹੈ ਹੁਣ ਇਹ ਦੱਸਿਆ ਜਾ ਰਿਹਾ ਜੋ 102 ਦੇ ਜੋ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ, ਉਸ ਦੇ ਵਿੱਚ ਜੋ 5 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਹੁਣ ਭਰਤ ਭੂਸ਼ਣ ਆਸ਼ੂ ਨੂੰ ਜੋ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਹੈ, ਉਹ ਇੱਥੇ ਉਹਨਾਂ ਨੂੰ ਈਡੀ ਵੱਲੋਂ ਲਿਆਇਆ ਗਿਆ ਸੀ ਤੇ 5 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਕੀ ਖੁਲਾਸੇ ਨਿਕਲੇ ਨੇ ਤੇ ਹੋਰ ਉਮੀਦ ਹੈ ਜੋ ਈਡੀ ਵੱਲੋਂ ਰਿਮਾਂਡ ਮੰਗਣ ਦੀ ਕਿਹੜੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਬਹਿਸ ਕਿਹੜੀ ਐਡਵੋਕੇਟ ਦੇ ਭਰਤ ਭੂਸ਼ਣ ਆਸ਼ੂ ਜਾਂ ਈਡੀ ਦੇ ਐਡਵੋਕੇਟ ਹੈ, ਲੰਬੇ ਸਮੇਂ ਦੇ ਬਹਿਸ ਹੁੰਦੀ ਹੈ ਜੱਜ ਸਾਹਿਬ ਦੇ ਸਾਹਮਣੇ ਤੇ ਹੁਣ ਫੇਰ ਦੁਬਾਰਾ ਤੋਂ ਲੰਬੇ ਸਮੇਂ ਦੀ ਕਿਹੜੀ ਬਹਿਸ ਤੋਂ ਬਾਅਦ ਕੀ ਤੱਤ ਜੱਜ ਸਾਹਿਬ ਵੱਲੋਂ ਆਰਡਰ ਕੱਢੇ ਜਾਂਦੇ ਨੇ, ਇਸ ਦੇ ਬਾਰੇ ਕੁਝ ਹੀ ਦੇਰ ਦੇ ਵਿੱਚ ਤੁਹਾਨੂੰ ਅਸੀਂ। ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਭਰਤ ਭੂਸ਼ਣ ਆਸ਼ੂ ਦੇ 5 ਦਿਨ ਦੇ ਰਿਮਾਂਡ ਤੋਂ ਬਾਅਦ ਫਿਰ ਈਡੀ ਵੱਲੋਂ ਅੱਜ ਜਲੰਧਰ ਕੋਰਟ ਦੇ ਵਿੱਚ ਉਸ ਨੂੰ ਲੈ ਕੇ ਆਏ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਕੋਰਟ ਦੇ ਵਿੱਚ ਹੁਣ ਭਰਤ ਭੂਸ਼ਣ ਆਸ਼ੂ ਅੰਦਰ ਜਾ ਚੁੱਕੇ ਨੇ। ਈਡੀ ਵੱਲੋਂ ਇਸ ਵਾਰ ਫਿਰ ਦੁਬਾਰਾ ਤੋਂ ਕਿਹੜਾ ਰਿਮਾਂਡ ਮੰਗ ਸਕਦੇ ਨੇ, ਜਿਸ ਦੀਆਂ ਤਸਵੀਰਾਂ, ਜਿਸ ਦੇ ਪਿਛਲੇ ਦੌਰਾਨ ਲੰਬੇ ਸਮੇਂ ਦੀ ਕਿਹੜੀ ਹੈ ਬਹਿਸ ਹੁੰਦੀ ਹੈ। ਬਹਿਸ ਹੋਣ ਤੋਂ ਬਾਅਦ ਕਿਹੜਾ ਆਸ਼ੂ ਈਡੀ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਹੈ ਤੇ ਉਹਨਾਂ ਨੂੰ 5 ਦਿਨ ਦਾ ਰਿਮਾਂਡ ਮਿਲਦਾ ਹੈ, ਜਿਸ ਦੇ ਕਾਰਨ 5 ਦਿਨ ਦੇ ਰਿਮਾਂਡ ਤੋਂ ਬਾਅਦ ਕੀ ਖੁਲਾਸੇ ਹੋਏ ਨੇ, ਇਸ ਬਾਰੇ ਅੰਦਰ ਹੀ ਜੋ ਐਡਵੋਕੇਟ ਹੈ ਜੱਜ ਸਾਹਿਬ ਦੇ ਸਾਹਮਣੇ ਜੋ ਦੱਸਣਗੇ। ਤੇ ਹੋਰ ਈਡੀ ਵੱਲੋਂ ਕਿਹੜੀ ਉਮੀਦ ਹੈ, ਦੱਸਿਆ ਜਾ ਰਿਹਾ ਉਸ ਕੋਲੋਂ 5 ਦਿਨ ਦਾ ਰਿਮਾਂਡ ਕਿਹੜਾ ਹੋਰ ਜੋ ਹੈ ਰਿਮਾਂਡ ਮੰਗ ਸਕਦੇ ਨੇ, ਜਿਸ ਦੇ 5 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਪੇਸ਼ ਕਰਨ ਤੋਂ ਬਾਅਦ ਕੀ ਇਸ ਦੇ ਬਾਰੇ ਆਸ਼ੂ ਦੇ ਜੋ ਐਡਵੋਕੇਟ ਆ ਜਾਂ ਈਡੀ ਦੇ ਸਰਕਾਰੀ ਜੋ ਐਡਵੋਕੇਟ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਖੁਲਾਸੇ ਕਿਹੜੇ ਆ 5 ਦਿਨਾਂ ਦੇ ਵਿੱਚ ਇਹ ਹੋਏ ਨੇ। ਜੋ ਹੈ ਹੁਣ ਇਹ ਦੱਸਿਆ ਜਾ ਰਿਹਾ ਜੋ 102 ਦੇ ਜੋ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ, ਉਸ ਦੇ ਵਿੱਚ ਜੋ 5 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਹੁਣ ਭਰਤ ਭੂਸ਼ਣ ਆਸ਼ੂ ਨੂੰ ਜੋ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਹੈ, ਉਹ ਇੱਥੇ ਉਹਨਾਂ ਨੂੰ ਈਡੀ ਵੱਲੋਂ ਲਿਆਇਆ ਗਿਆ ਸੀ ਤੇ 5 ਦਿਨ ਦੇ ਰਿਮਾਂਡ ਤੋਂ ਬਾਅਦ ਹੁਣ ਕੀ ਖੁਲਾਸੇ ਨਿਕਲੇ ਨੇ ਤੇ ਹੋਰ ਉਮੀਦ ਹੈ ਜੋ ਈਡੀ ਵੱਲੋਂ ਰਿਮਾਂਡ ਮੰਗਣ ਦੀ ਕਿਹੜੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਬਹਿਸ ਕਿਹੜੀ ਐਡਵੋਕੇਟ ਦੇ ਭਰਤ ਭੂਸ਼ਣ ਆਸ਼ੂ ਜਾਂ ਈਡੀ ਦੇ ਐਡਵੋਕੇਟ ਆ, ਲੰਬੇ ਸਮੇਂ ਦੇ ਬਹਿਸ ਹੁੰਦੀ ਹੈ ਜੱਜ ਸਾਹਿਬ ਦੇ ਸਾਹਮਣੇ ਤੇ ਹੁਣ ਫੇਰ ਦੁਬਾਰਾ ਤੋਂ ਲੰਬੇ ਸਮੇਂ ਦੀ ਕਿਹੜੀ ਬਹਿਸ ਤੋਂ ਬਾਅਦ ਕੀ ਤੱਤ ਜੱਜ ਸਾਹਿਬ ਵੱਲੋਂ ਆਰਡਰ ਕੱਢੇ ਜਾਂਦੇ ਨੇ, ਇਸ ਦੇ ਬਾਰੇ ਕੁਝ ਹੀ ਦੇਰ ਦੇ ਵਿੱਚ ਤੁਹਾਨੂੰ ਅਸੀਂ। ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।